ਗੰਨਾ ਪਿੰਡ ਵਿਖੇ ਖੇਤਾਂ ਵਿੱਚੋਂ ਨੌਜਵਾਨ ਦੀ ਲਾਸ਼ ਮਿਲਣ ਨਾਲ ਇਲਾਕੇ ਵਿੱਚ ਬਣਿਆ ਡਰ ਦਾ ਮਾਹੌਲ। ਫਿਲੌਰ ਦੇ ਨਜ਼ਦੀਕੀ ਗੰਨਾ ਪਿੰਡ ਵਿਖੇ ਖੇਤਾਂ ਵਿੱਚੋਂ 32 ਸਾਲ ਦੇ ਕਰੀਬ ਨੌਜਵਾਨ ਦੀ ਮਿਲੀ ਲਾਸ਼। ਇਸ ਸਬੰਧੀ ਜਾਣਕਾਰੀ ਦਿੰਦਿਆਂ ਮੈਂਬਰ ਪੰਚਾਇਤ ਨੇ ਦੱਸਿਆ ਕਿ ਸਵੇਰੇ 6 ਵਜੇ ਦੇ ਕਰੀਬ ਉਹਨਾਂ ਦਾ ਭਤੀਜਾ ਆਪਣੇ ਖੇਤਾਂ ਵਿੱਚ ਪੱਠੇ ਲੈਣ ਨੂੰ ਗਿਆ ਤਾਂ ਉਸਨੇ ਇੱਕ ਨੌਜਵਾਨ ਨੂੰ ਉੱਥੇ ਡਿੱਗੇ ਹੋਏ ਨੂੰ ਦੇਖਿਆ ਤਾਂ ਉਸਨੇ ਮੈਨੂੰ ਫੋਨ ਕੀਤਾ। ਜਦੋਂ ਖੇਤਾਂ ਵਿੱਚ ਜਾ ਕੇ ਦੇਖਿਆ ਤਾਂ ਉਸ ਬਾਰੇ SHO Phillaur ਨੂੰ ਜਾਣਕਾਰੀ ਦਿੱਤੀ। ਉਹਨਾਂ ਪੁਲਿਸ ਮੁਲਾਜ਼ਮ ਭੇਜ ਕੇ ਮ੍ਰਿਤਕ ਨੌਜਵਾਨ ਦੀ ਲਾਸ਼ ਨੂੰ ਸਿਵਲ ਹਸਪਤਾਲ ਫਿਲੌਰ ਰਖਵਾਇਆ। ਹਸਪਤਾਲ ਦੇ ਡਾਕਟਰ ਨੇ ਦੱਸਿਆ ਕਿ ਨੌਜਵਾਨ ਦੀ ਸ਼ਨਾਖਤ ਨਹੀਂ ਹੋਈ ਹੈ। ਨੌਜਵਾਨ ਨੇ ਖਾਕੀ ਰੰਗ ਦੀ ਟੀ-ਸ਼ਰਟ ਅਤੇ ਨੀਲੀ ਜੀਨ ਪਾਈ ਹੋਈ ਸੀ। ਉਹਨਾਂ ਕਿਹਾ ਕਿ ਪੋਸਟਮਾਰਟਮ ਕਰਾਉਣ ਤੋਂ ਬਾਅਦ ਹੀ ਪਤਾ ਲੱਗੇਗਾ ਮੌਤ ਦਾ ਕਾਰਨ ਕੀ ਸੀ। ਹਾਲਾਤਾਂ ਨੂੰ ਦੇਖਦਿਆਂ ਹੋਇਆਂ ਲੱਗ ਰਿਹਾ ਹੈ ਕਿ ਇਹ ਨੌਜਵਾਨ ਵੀ ਚਿੱਟੇ ਦੀ ਭੇਟ ਚੜ੍ਹ ਗਿਆ ਹੈ, ਕਿਉਂਕਿ ਗੰਨਾ ਪਿੰਡ ਉਹ ਪਿੰਡ ਹੈ ਜਿੱਥੇ 24 ਘੰਟੇ ਚਿੱਟੇ ਦਾ ਲੈਣ ਦੇਣ ਚੱਲਦਾ ਹੀ ਰਹਿੰਦਾ ਹੈ ਅਤੇ ਫਿਲੌਰ ਪੁਲਿਸ ਤਮਾਸ਼ਬੀਨ ਬਣੀ ਸਭ ਕੁਝ ਦੇਖਦੇ ਹੋਏ ਵੀ ਅੱਖਾਂ ਮੀਚ ਕੇ ਬੈਠੀ ਰਹਿੰਦੀ ਹੈ ਅਤੇ ਨੌਜਵਾਨ ਮਰ ਰਹੇ ਹਨ।
ਭਾਜੀ, ਕੀ ਨਾਂ ਜੀ?
ਮੇਰਾ ਨਾਂ ਜੀ ਹਰਜਿੰਦਰ ਕੁਮਾਰ, ਮੈਂਬਰ ਪੰਚਾਇਤ ਹਾਂ ਜੀ ਗੰਨੇ ਪਿੰਡੋਂ।
ਅੱਛਾ ਭਾਜੀ, ਇੱਕ ਪਤਾ ਲੱਗਾ ਗੰਨੇ ਪਿੰਡ ਦੇ ਵਿੱਚ ਇੱਕ ਡੈੱਡ ਬੋਡੀ ਮਿਲੀ ਆ, ਤੇ ਕੀ ਸਾਰਾ ਮਾਮਲਾ ਭਾਜੀ?
ਉਹ 'ਚ ਇਹ ਸੀ ਭਾਜੀ ਵੀ ਸਵੇਰੇ ਨਾ 5:45 ਦਾ ਟਾਈਮ ਸੀ ਅੱਜ, ਤੇ ਮੇਰੇ ਚਾਚਾ ਜੀ ਦਾ ਲੜਕਾ ਪੱਠੇ ਵੱਢਣ ਗਿਆ। ਉਹਨੇ ਦੇਖਿਆ ਵੀ ਕੋਈ ਸ਼ੱਕੀ ਹਾਲਾਤਾਂ ਦੇ ਵਿੱਚ ਕੋਈ ਵਿਅਕਤੀ ਤੇ ਜਿੱਦਾਂ ਕੋਈ ਲੰਮਾ ਪਿਆ ਕਿ ਜਾਂ ਕਿਸੇ ਤਰ੍ਹਾਂ। ਉਹਨੇ ਮੇਰੇ ਕੋਲ ਆਇਆ ਤੇ ਕਹਿੰਦਾ ਵੀ ਉੱਥੇ ਕੋਈ ਬੰਦਾ ਪਿਆ ਆ, ਪਤਾ ਨਹੀਂ ਡੈੱਡ ਆ ਕਿ ਜਿੰਦਾ ਆ ਕਿ ਮਰਿਆ, ਪਤਾ ਨਹੀਂ, ਤੇ ਮਾੜਾ ਜਿਹਾ ਆ, ਤੂੰ ਜ਼ਿੰਮੇਵਾਰ ਬੰਦਾ ਵੀ ਤੂੰ ਉੱਥੇ ਆ ਮੌਕੇ ਤੇ। ਮੈਂ ਜਦੋਂ ਆ ਜਾ ਕੇ ਦੇਖਿਆ ਤੇ ਉਹ ਬੰਦਾ ਮਤਲਬ ਕਿ ਡੈੱਡ ਆ, ਮੈਨੂੰ ਡੈੱਡ ਲੱਗਾ ਜਿੱਦਾਂ। ਤੇ ਉਹਦੇ ਬਾਅਦ ਵਿੱਚ ਫਿਰ ਮੈਂ ਇਹੋ ਮੁਨਾਫਤ ਸਮਝਿਆ ਵੀ SHO ਸਾਹਿਬ ਨੂੰ ਕਾਲ ਕੀਤੀ। ਉਹਨਾਂ ਨੇ ਦੋ ਤਿੰਨ ਮੁਲਾਜ਼ਮ ਭੇਜੇ, ਭੇਜ ਕੇ ਤੇ ਉਹ ਫਿਰ ਡੈੱਡ ਬੋਡੀ ਨੂੰ ਆਪਣੇ ਨਾਲ ਲੈ ਗਏ।
ਤੇ ਭਾਜੀ, ਕੀ ਲੱਗਦਾ ਬੰਦਾ ਦੇਖਣ ਨੂੰ ਪ੍ਰਵਾਸੀ ਸੀ ਜਾਂ ਪੰਜਾਬੀ?
ਨਹੀਂ ਭਾਜੀ, ਮੁੰਡਾ ਪੰਜਾਬੀ ਸੀ, ਤਕਰੀਬਨ ਉਹਦੀ 30 ਕੁ 32 ਸਾਲ ਦੀ ਉਮਰ ਸੀ।
ਓਕੇ।
ਹਾਂਜੀ।
ਹਾਂਜੀ ਸਰ, ਇੱਕ ਕੋਈ ਡੈੱਡ ਬੋਡੀ ਵੀ ਆਈ ਆ?
ਹਾਂਜੀ ਸਰ।
ਹਸਪੀਟਲ ਦੇ ਵਿੱਚ?
ਹਾਂਜੀ ਸਰ, ਸਾਡੇ ਕੋਲ ਇੱਕ ਡੈੱਡ ਬੋਡੀ ਸਵੇਰੇ 6 ਵਜੇ ਰਿਸੀਵ ਹੋਈ ਆ। ਪੇਸ਼ੈਂਟ ਦੀ ਪਛਾਣ ਨਹੀਂ ਹੋ ਸਕੀ, ਅਨਨੋਨ ਪੇਸ਼ੈਂਟ ਆ। ਗੰਨੇ ਪਿੰਡ ਦੇ ਖੇਤਾਂ ਦੇ ਕਿੱਥੋਂ ਲੈ ਕੇ ਆਏ ਨੇ ਪੇਸ਼ੈਂਟ ਨੂੰ। ਤੇ 32 ਸਾਲ ਉਮਰ ਆ, ਮਤਲਬ ਮੇਲ ਆ ਮੁੰਡਾ। ਤੇ ਬਾਕੀ ਉਹਦੀ ਜਿਹੜੀ ਤਫਤੀਸ਼ ਚੱਲ ਰਹੀ ਹੈ ਅਜੇ।
ਕੱਪੜੇ ਕਿੱਦਾਂ ਦੇ ਪਾਏ ਹੋਏ ਆ?
ਕੱਪੜੇ ਉਹਨੇ ਸਰ ਇੱਕ ਬਰਾਊਨ ਟੀ-ਸ਼ਰਟ ਪਾਈ ਹੋਈ ਹੈ ਤੇ ਬਲੂ ਜੀਨਸ ਆ।
ਤੇ ਕੁਝ ਪਤਾ ਲੱਗਾ ਮੌਤ ਦੇ ਕਾਰਨਾਂ ਦਾ ਕੀ ਹੈ?
ਨਹੀਂ ਸਰ, ਉਹ ਤੁਹਾਨੂੰ ਪੋਸਟਮਾਰਟਮ ਤੋਂ ਬਾਅਦ ਦੱਸ ਸਕਾਂਗੇ, ਪਤਾ ਨਹੀਂ ਲੱਗਾ ਇਹਦੇ ਬਾਰੇ।